ਕਾਲਜ ਕੌਂਸਲ ਗੁਰਸਾਗਰ ਮਸਤੂਆਣਾ ਸਾਹਿਬ ਦੀ, ਤੇ ਉਸ ਤੋਂ ਬਾਅਦ ਜਿਹੜਾ ਇੱਕ, ਦੋ, ਤਿੰਨ ਅਗਸਤ ਨੂੰ ਅਸੀਂ ਇੱਕ ਵਿਚਾਰ ਗੋਸ਼ਟੀ ਜਿਹੜੀ ਕਰਾਉਣ ਦਾ ਪ੍ਰੋਗਰਾਮ ਲਿਖਿਆ, ਉਹਦੇ ਪ੍ਰਬੰਧਾਂ ਨੂੰ ਲੈ ਕੇ ਮੀਟਿੰਗ ਬੁਲਾਈ ਗਈ ਸੀ। ਤੇ ਮੀਟਿੰਗ ਤੋਂ ਬਾਅਦ ਅਸੀਂ ਜੋ ਮੀਟਿੰਗ 'ਚ ਸਾਡੀ 'ਚ ਕੋਈ ਵਿਚਾਰ ਚਰਚਾ ਹੋਈ ਹੈ, ਇਸ ਤੋਂ ਪਹਿਲਾਂ ਮੀਟਿੰਗ ਹੋ ਚੁੱਕੀ ਹੈ, ਉਹਦੇ ਬਾਰੇ ਅਸੀਂ ਤੁਹਾਡੇ ਜ਼ਰੀਏ ਆਮ ਸੰਗਤ ਨੂੰ ਅਸੀਂ ਜਾਣੂ ਕਰਾਉਣਾ ਚਾਹੁੰਦੇ ਹਾਂ। ਪ੍ਰੈਸ ਕਾਨਫਰੰਸ ਬੁਲਾਉਣ ਦਾ ਮਕਸਦ ਇਹ ਸੀ, ਜਿਹੜਾ ਇੱਕ, ਦੋ, ਤਿੰਨ ਅਗਸਤ ਨੂੰ ਵਿਚਾਰ ਗੋਸ਼ਟੀ ਹੋ ਰਹੀ ਹੈ, ਉਹ ਸਿਰਫ ਇਸ ਵਿਸ਼ੇ ਨੂੰ ਲੈ ਕੇ ਕਰਾਈ ਜਾ ਰਹੀ ਹੈ ਕਿ ਜਿਹੜਾ ਸਿੱਖਾਂ ਦੀ ਨੁਮਾਇੰਦਾ ਜਮਾਤ ਹੈ ਸ਼੍ਰੋਮਣੀ ਅਕਾਲੀ ਦਲ, ਜੋ ਉੱਨੀ ਸੌ ਵੀਹ ਦੇ ਵਿੱਚ ਹੋਂਦ 'ਚ ਆਇਆ, ਉਸ ਤੋਂ ਬਾਅਦ ਉਹਦਾ ਸਰੂਪ ਬਹੁਤ ਬਦਲ ਗਿਆ। ਅੱਜ ਦੀ ਤਰੀਕ ਦੇ ਵਿੱਚ ਉਹ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਕਿਸ ਤਰ੍ਹਾਂ ਦੀ ਹੋਵੇ ਅਤੇ ਪੁਨਰ ਸੁਰਜੀਤੀ ਤੋਂ ਬਾਅਦ ਉਹਦਾ ਵਿਧੀ ਵਿਧਾਨ ਕਿਸ ਤਰ੍ਹਾਂ ਦਾ ਹੋਵੇ, ਉਹਦਾ ਢਾਂਚਾ ਕਿਸ ਤਰ੍ਹਾਂ ਦਾ ਹੋਵੇ, ਕਿਸ ਤਰ੍ਹਾਂ ਦਾ ਇੱਕ ਸਿਸਟਮ ਤਿਆਰ ਹੋਵੇ ਕਿ ਇਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਜੋ ਸਿੱਖਾਂ ਦੀ ਨੁਮਾਇੰਦਾ ਜਮਾਤ ਹੈ, ਤਾਂ ਇਹਦੀ ਵਾਂਗਡੋਰ ਕਿਸੇ ਨਿੱਜ ਪ੍ਰਸਤੀ ਲਈ ਨਾ ਵਰਤੀ ਜਾ ਸਕੇ, ਤਾਂ ਇਹਨੂੰ ਕਿਸੇ ਨਿੱਜੀ ਕਿਸੇ ਇਹਨੂੰ ਦੂਸਰੇ ਆਪਣਾ ਪੈਸੇ ਵਾਲੇ ਉਹਨਾਂ ਤੋਂ ਬਾਹਰ ਕੱਢਣ ਦੀ, ਮਤਲਬ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਦੀ ਮਤਲਬ ਅਸੀਂ ਇੱਕ ਇੱਥੇ ਵਿਚਾਰ ਗੋਸ਼ਟੀ ਰੱਖੀ ਹੈ, ਜਿਹਦੇ ਵਿੱਚ ਬਹੁਤ ਸਾਰੇ ਸਿੱਖ ਪੰਥ ਦੇ ਵੱਖ-ਵੱਖ ਸੰਪਰਦਾਵਾਂ ਨਾਲ ਯੂਨੀਵਰਸਿਟੀਆਂ ਦੇ ਪ੍ਰੋਫੈਸਰ ਸਾਹਿਬਾਨ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਧੜਿਆਂ ਦੇ ਨੁਮਾਇੰਦੇ, ਉਹਨਾਂ ਨੂੰ ਅਸੀਂ ਸੱਦਾ ਪੱਤਰ ਦੇ ਕੇ ਬੁਲਾਇਆ ਤੇ ਸਾਰਿਆਂ ਨੇ ਬਹੁਤ ਖੁਸ਼ੀ ਜ਼ਾਹਰ ਕੀਤੀ ਹੈ ਕਿ ਇੱਕ ਨਵੀਂ ਗੱਲ ਸ਼ੁਰੂ ਹੋਣ ਜਾ ਰਹੀ ਹੈ ਤੇ ਸਾਰਿਆਂ ਨੂੰ ਉਹ ਸਾਰੇ ਧੜਿਆਂ ਦੀ ਗੱਲ ਅਸੀਂ ਸੁਣਾਂਗੇ ਤੇ ਸਾਰੀ ਸੰਗਤ ਨੂੰ ਸੁਣਾਵਾਂਗੇ। ਹਰ ਇੱਕ ਬੁਲਾਰੇ ਦੇ ਜਿਹੜੇ ਵਿਚਾਰ ਨੇ ਉਹ ਰਿਕਾਰਡ ਹੋਣੇ ਨੇ। ਰਿਕਾਰਡ ਹੋਣ ਤੋਂ ਬਾਅਦ ਫਿਰ ਅਸੀਂ ਇਹ ਪ੍ਰਬੰਧਕੀ ਟੀਮ ਦੀ ਇੱਕ ਮੀਟਿੰਗ ਕਰਿਆ ਕਰਾਂਗੇ, ਜਿਹਦੇ ਵਿੱਚ ਉਹ ਉਹਨਾਂ ਦੇ ਬੁਲਾਰਿਆਂ ਦੇ ਸਪੀਚਾਂ ਦਾ ਰਿਵਿਊ ਕਰਿਆ ਕਰਾਂਗੇ, ਇਹਦੇ ਵਿੱਚੋਂ ਨਿਕਲਦਾ ਕੀ ਹੈ। ਸਾਡਾ ਮਕਸਦ ਹੈ ਕਿ ਇੱਕ ਨਿਚੋੜ ਕੱਢਣਾ ਇਸ ਸੈਮੀਨਾਰ ਦੇ ਵਿੱਚੋਂ ਕਿ ਸਿੱਖ ਸੰਗਤ ਜਾਂ ਸਿੱਖ ਜਗਤ ਚਾਹੁੰਦਾ ਕੀ ਹੈ, ਔਰ ਵੱਖ-ਵੱਖ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਦੇ ਧੜਿਆਂ ਦੇ ਤੌਰ 'ਤੇ ਉਹ ਕੰਮ ਕਰ ਰਹੇ ਨੇ, ਚਾਹੇ ਦੀ ਹੋਰ ਕਿਸੇ ਪਲੇਟਫਾਰਮਾਂ 'ਤੇ ਕੰਮ ਕਰ ਰਹੇ ਨੇ, ਤੇ ਉਹ ਕੀ ਕਰ ਰਹੇ ਨੇ, ਕਿ ਉਹਨਾਂ ਦੇ ਜਿਹੜੇ ਕਾਰਜ ਨੇ ਕਿ ਸਿੱਖ ਜਗਤ ਦੀਆਂ ਭਾਵਨਾਵਾਂ ਦੇ ਅਨੁਸਾਰ ਹੋ ਰਹੇ ਨੇ, ਜੇ ਨਹੀਂ ਹੋ ਰਹੇ ਤਾਂ ਉਹਨਾਂ ਨੂੰ ਅਸੀਂ ਇਹ ਜਿਹੜਾ ਇਹਦਾ ਨਿਚੋੜ ਹੈ ਉਹਨਾਂ ਦੀ ਵੱਖ-ਵੱਖ ਧੜਿਆਂ ਦੀ ਲੀਡਰਸ਼ਿਪ ਨੂੰ ਦੇਣਾ ਹੈ ਕਿ ਸਿੱਖ ਕੌਮ ਹੈ ਜਿਹੜੀ ਉਹ ਆਹ ਚਾਹੁੰਦੀ ਹੈ ਤੇ ਤੁਹਾਨੂੰ ਆਪਦੇ ਜਿਹੜੇ ਕਾਰਜ ਨੇ ਇਸ ਭਾਵਨਾਵਾਂ ਮੁਤਾਬਕ ਕਰਨੇ ਚਾਹੀਦੇ ਨੇ। ਤੇ ਉਨ ਇਹਦੇ ਨਾਲ ਮਤਲਬ ਉਹਨਾਂ ਨੂੰ ਆਪਦੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਨੀਤੀ ਬਣਾਉਣ ਦੇ ਵਿੱਚ ਵੀ ਇੱਕ ਉਹਨਾਂ ਨੂੰ ਫਾਇਦਾ ਹੋਊਗਾ। ਤੇ ਜੇ ਕੋਈ ਕੋਸ਼ਿਸ਼ ਇਹ ਹੈ ਕਿ ਸਾਰੇ ਧੜੇ ਇੱਕ ਉਸ 'ਤੇ ਸਹਿਮਤ ਹੋ ਜਾਣ, ਪਰ ਇਹ ਕੋਈ ਬਹੁਤ ਛੋਟਾ ਕੰਮ ਨਹੀਂ ਹੈਗਾ, ਇਹ ਰਾਤੋਂ ਰਾਤ ਨਹੀਂ ਹੋਣੇ। ਇਹ ਅਸੀਂ ਇੱਕ ਲੜੀ ਸ਼ੁਰੂ ਕਰ ਰਹੇ ਹਾਂ ਕਿਉਂਕਿ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦੀ ਅੱਗੇ ਸੌ ਸਾਲਾ ਬਰਸੀ ਸਮਾਗਮ ਆ ਰਹੇ ਨੇ। ਇਹ ਅਸੀਂ ਉਹਨਾਂ ਦੇ ਬਰਸੀ ਸਮਾਗਮਾਂ ਨੂੰ ਮੁੱਖ ਰੱਖ ਕੇ ਇੱਕ ਸੈਮੀਨਾਰਾਂ ਦੀ ਲੜੀ ਸ਼ੁਰੂ ਕੀਤੀ ਹੈ ਅਤੇ ਪਹਿਲੀ ਸਮਾਗਮ ਹੈ ਜਿਹੜਾ ਪਹਿਲਾ ਸੈਮੀਨਾਰ ਹੈ, ਉਹ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ 'ਤੇ ਰੱਖਿਆ ਕਿ ਪੁਨਰ ਸੁਰਜੀਤੀ ਅਗਰ ਹੋਵੇ ਤਾਂ ਉਹ ਕਿਸ ਰੂਪ 'ਚ ਹੋਵੇ, ਇਹਦਾ ਵਿਧੀ ਵਿਧਾਨ ਕੀ ਹੋਵੇ, ਇਹਦੇ ਵਿੱਚ ਰੱਖਿਆ ਇਸ ਲਈ। ਅਤੇ ਉਸ ਤੋਂ ਬਾਅਦ ਹੋਰ ਇਹ ਲੜੀਆਂ ਚੱਲਦੀਆਂ ਰਹਿਣਗੀਆਂ ਹੌਲੀ ਹੌਲੀ। ਜਿਹੜਾ ਇੱਥੇ ਅਸੀਂ ਸਿੱਖ ਸੰਗਤ ਦਾ ਇੱਕ ਪਲੇਟਫਾਰਮ ਦੇਣਾ, ਕਿਉਂਕਿ ਜਿਹੜੇ ਵੱਡੇ ਪਲੇਟਫਾਰਮ ਨੇ ਉੱਥੇ ਆਮ ਸਿੱਖਾਂ ਨੂੰ ਗੱਲ ਕਰਨ ਦਾ ਮੌਕਾ ਨਹੀਂ ਮਿਲਦਾ। ਉਹਨਾਂ ਦੇ ਭਾਵਨਾਵਾਂ ਹਰੇਕ ਸਿੱਖ ਦੇ ਮਨ 'ਚ ਨੇ, ਇਹ ਹੋਣਾ ਚਾਹੀਦਾ, ਉਹ ਹੋਣਾ ਚਾਹੀਦਾ, ਪਰ ਉਹਨਾਂ ਨੂੰ ਕੋਈ ਪਲੇਟਫਾਰਮ ਨਹੀਂ ਮਿਲ ਰਿਹਾ। ਇਹ ਪਲੇਟਫਾਰਮ ਅਸੀਂ ਸਾਰੀ ਸਿੱਖ ਕੌਮ ਨੂੰ ਦੇਣਾ ਚਾਹੁੰਦੇ ਹਾਂ ਕਿ ਇੱਕ ਵਿਚਾਰ ਇੱਥੋਂ ਪੈਦਾ ਕੀਤਾ ਜਾਵੇ ਅਤੇ ਉਹ ਵਿਚਾਰ ਸਾਰੇ ਉਹ ਕਿਸੇ ਵੀ ਧੜੇ ਦੀ ਲੀਡਰਸ਼ਿਪ ਹੈ, ਉਹ ਲੀਡਰਸ਼ਿਪ ਨੂੰ ਉਹ ਵਿਚਾਰ ਅਸੀਂ ਉੱਥੇ ਪਹੁੰਚਾਉਣਾ ਚਾਹੁੰਦੇ ਹਾਂ ਤਾਂ ਕਿ ਉਹਨਾਂ ਨੂੰ ਆਪਦਾ ਜਿਹੜਾ ਇਸ ਸਿੱਖ ਕੌਮ ਦੀਆਂ ਭਾਵਨਾਵਾਂ ਦੇ ਅਨੁਸਾਰ ਜਿਹੜੇ ਆਪਣੇ ਅਕਾਲੀ ਦਲ ਨੇ ਉਹ ਮਤਲਬ ਚਲਾਉਣ ਦੇ ਵਿੱਚ ਉਹਨਾਂ ਨੂੰ ਮਦਦ ਮਿਲੇ।
ਤੇ ਸਰ, ਜਿੰਨੇ ਵੀ ਅਕਾਲੀ ਦਲ
ਸਿੱਖ ਜਗਤ ਲਈ ਹੈ, ਕਿਉਂਕਿ ਸਿੱਖ ਜਗਤ ਦੀ ਅਸੀਂ ਇਹ ਵੀ ਨਹੀਂ ਕਹਿ ਰਹੇ ਕਿ ਇਹ, ਮੈਨੂੰ ਬਹੁਤ ਸਾਰੇ ਪ੍ਰੈਸ ਵਾਲਿਆਂ ਦੇ ਵੀ ਫੋਨ ਆਏ, ਹੋਰ ਵੀ ਕਈ ਸੱਜਣਾਂ ਦੇ, ਕਿ ਇਹ ਇੱਕ ਸਿਆਸੀ ਪ੍ਰੋਗਰਾਮ ਹੈ ਜਾਂ ਗੈਰ ਸਿਆਸੀ ਹੈ। ਪ੍ਰੋਗਰਾਮ ਇੱਕ ਇਹਨੂੰ ਆਪਾਂ ਸਿਆਸੀ ਕਹਿ ਸਕਦੇ ਹਾਂ ਕਿਉਂਕਿ ਇੱਕ ਸ਼੍ਰੋਮਣੀ ਅਕਾਲੀ ਦਲ ਜਿਹੜੀ ਸਿਆਸੀ ਜਮਾਤ ਹੈ ਉਹਦੀ ਗੱਲ ਹੋ ਰਹੀ ਹੈ। ਇਹਨੂੰ ਅਸੀਂ ਗੈਰ ਸਿਆਸੀ ਵੀ ਨਹੀਂ ਕਹਿ ਸਕਦੇ ਪਿਓਰ, ਪਰ ਇੱਕ ਗੈਰ ਧੜੇਬੰਦਕ, ਗੈਰ ਨਿਰੋਲ ਇੱਕ ਕੌਮ ਦੀ ਗੱਲ ਕਰਨ ਦਾ ਇਹ ਪ੍ਰੋਗਰਾਮ ਹੈ। ਸਿੱਖ ਮਤਲਬ ਜਿਹੜੀ ਸਿੱਖ ਕੌਮ ਹੈ ਉਹਦੀ ਜਿਹੜੀ ਅਗਵਾਈ ਜਿਹੜੇ ਜਿਹੜੀਆਂ ਉਹਨਾਂ ਦੇ ਕੋਲੇ ਹੈ, ਉਹਨਾਂ ਨੂੰ ਅਸੀਂ ਇੱਕ ਵਰਕਰਾਂ ਵੱਲੋਂ ਜਾਂ ਇੱਕ ਨੀ ਨਿਚਲੇ ਮਤਲਬ ਕਿ ਹੇਠਲੇ ਪੱਧਰ ਤੋਂ ਇੱਕ ਵਿਚਾਰ ਇਕੱਠਾ ਕਰਕੇ ਉਹਨਾਂ ਨੂੰ ਦੇਣੀ ਚਾਹੁੰਦੇ ਹਾਂ। ਇਹ ਸਿਆਸੀ ਹੋ ਕੇ ਵੀ ਇੱਕ ਗੈਰ ਸਿਆਸੀ ਇਹਦੀ ਦਿੱਖ ਰੱਖਣਾ ਚਾਹੁੰਦੇ ਹਾਂ ਅਸੀਂ ਨਾਲ।
ਦਰਅਸਲ ਇਹ ਹੈ ਵੀ ਭਾਵੇਂ ਦੁਨੀਆ ਭਰ ਦੇ ਵਿੱਚ ਬੈਠਾ ਜਿਹੜਾ ਪੰਜਾਬ ਪੰਜਾਬ ਨਾਲ ਸੰਬੰਧਿਤ ਵਿਅਕਤੀ ਹੈ, ਉਹ ਸਿੱਖ ਹੈ ਜਾਂ ਗੈਰ ਸਿੱਖ ਹੈ, ਇੱਕ ਬਹੁਤ ਮਜ਼ਬੂਤ ਖੇਤਰੀ ਪਾਰਟੀ ਦੀ ਚਾਹਨਾ ਰੱਖਦਾ ਹੈ। ਹੁਣ ਸਾਰਿਆਂ ਤੋਂ ਪੁਰਾਣੀ ਖੇਤਰੀ ਪਾਰਟੀ ਅਕਾਲੀ ਦਲ ਹੈ। ਅੱਜ ਅਕਾਲੀ ਦਲ ਹਾਸ਼ੀਏ 'ਤੇ ਚਲਿਆ ਗਿਆ। ਅਸੀਂ ਇਹ ਸਾਰਿਆਂ ਨੇ ਸੋਚਿਆ ਕਿ ਹਾਸ਼ੀਏ ਦੇ ਜਾਣ ਦੇ ਕਾਰਨ ਲੱਭੇ ਜਾਣ, ਕਿੱਥੇ ਇਸ ਦੇ ਢਾਂਚੇ 'ਚ, ਇਹਦੇ ਸੰਵਿਧਾਨ 'ਚ ਕਮੀ ਹੈ, ਉਹਨੂੰ ਦੂਰ ਕੀਤਾ ਜਾਵੇ। ਜੇ ਇਸ ਦੀ ਕੋਈ ਨੀਤੀ ਦੇ ਵਿੱਚ ਫਰਕ ਹੈ, ਉਹਨਾਂ ਕਿਹੜੀਆਂ ਨੀਤੀਆਂ ਕਰਕੇ ਅਕਾਲੀ ਦਲ ਨੂੰ ਨੁਕਸਾਨ ਹੋਇਆ, ਉਹਨਾਂ 'ਤੇ ਬਹੁਤ ਗਹਿਰੀ ਵਿਚਾਰ ਕੀਤੀ ਜਾਵੇ। ਇਹਦੇ ਵਿੱਚ ਅਸੀਂ ਸਾਰਿਆਂ ਨੇ ਰਲ ਮਿਲ ਕੇ ਸਿਆਸੀ ਬੰਦੇ, ਗੈਰ ਸਿਆਸੀ ਬੰਦੇ, ਬੁੱਧੀਜੀਵੀ, ਸਮਾਜ ਸੇਵੀ, ਸਾਰਿਆਂ ਨੂੰ ਅਸੀਂ ਬੜਾ ਖੁੱਲ੍ਹਾ ਸੱਦਾ ਦਿੱਤਾ ਵੀ ਇਸ 'ਤੇ ਸਾਨੂੰ ਨਿੱਠ ਕੇ ਵਿਚਾਰ ਦਿਓ ਕਿ ਇੱਕ ਖੇਤਰੀ ਪਾਰਟੀ ਅਕਾਲੀ ਦਲ ਜਿਹੜੀ ਖੇਤਰੀ ਪਾਰਟੀ ਹੈ, ਇੱਕ ਮਜ਼ਬੂਤ ਹੋ ਕੇ ਸਾਹਮਣੇ ਆਵੇ, ਕਿਉਂਕਿ ਰਾਜ ਸੱਤਾ ਹਰ ਚਾਹੁੰਦਾ ਕੋਈ। ਸਾਨੂੰ ਤਾਂ ਦਸਮ ਪਾਤਸ਼ਾਹ ਦੇ ਵੀ ਬੋਲ ਨੇ, ਇਨ ਗਰੀਬ ਸਿੱਖ ਨੂੰ ਕੋਈ ਮੈਂ ਦਊਂ ਪਾਤਸ਼ਾਹੀ, ਸਾਰੇ ਪਾਤਸ਼ਾਹੀ ਦੀ ਆਸਥਾ ਰੱਖਦੇ ਹੈ, ਪਰ ਉਹ ਮਿਲੇ ਕਿਵੇਂ? ਇੱਕ ਖੇਤਰੀ ਪਾਰਟੀ ਜਦੋਂ ਮਜ਼ਬੂਤ ਹੋਏਗੀ, ਇੱਕ ਢਾਂਚਾ ਉਹਦਾ ਸੁਧਰੇਗਾ, ਜੇ ਕੋਈ ਵਿਗਾੜ ਆਇਆ ਵਿਦਵਾਨਾਂ ਦੀ ਰਾਏ ਤੋਂ ਬਾਅਦ ਸਾਨੂੰ ਪਤਾ ਲੱਗੇਗਾ ਕਿ ਕਿੱਥੇ ਖੜੋਤਾ ਹੈ।
ਯਾਨੀ ਕਿ ਆਖਿਆ ਜਾਵੇ ਕਿ ਸ਼੍ਰੋਮਣੀ ਅਕਾਲੀ ਦਲ ਜੋ ਉੱਨੀ ਸੌ ਵੀਹ ਦੇ ਵਿੱਚ ਤੁਸੀਂ ਦੱਸਿਆ ਜਾ ਰਿਹਾ ਕਿ ਉਹੀ ਲੀਹਾਂ 'ਤੇ ਲਿਆਉਣ ਦੇ ਲਈ ਯਤਨ ਕੀਤੇ ਜਾ ਰਹੇ।
ਬਿਲਕੁਲ ਉਹਨਾਂ ਲੀਹਾਂ 'ਤੇ, ਕਿਉਂਕਿ ਅਸੀਂ ਇਸ ਨੂੰ ਜਦੋਂ ਉੱਨੀ ਸੌ ਵੀਹ ਦੇ ਵਿੱਚ ਅਕਾਲੀ ਦਲ ਹੋਂਦ 'ਚ ਆਉਂਦਾ, ਸ਼੍ਰੋਮਣੀ ਕਮੇਟੀ ਦਾ ਅਸਲ ਵਿੱਚ ਹਰਿਆਵਲ ਦਸਤਾ ਸੀ ਇਹ, ਉਹਨਾਂ ਨੂੰ ਚਾਹੀਦਾ ਸੀ, ਪਤਾ ਲੱਗਿਆ ਕਿ ਰਾਜ ਬਿਨਾਂ ਸਾਡਾ ਕੋਈ ਕੰਮ ਨਹੀਂ ਚੱਲਣਾ, ਇੱਕ ਰਾਜਸੀ ਪਾਰਟੀ ਖੜ੍ਹੀ ਕੀਤੀ, ਉਹ ਸਮੇਂ-ਸਮੇਂ ਆਪਣੇ ਪੜਾਅ ਦਰ ਪੜਾਅ ਅੱਗੇ ਵੱਧਦੀ ਰਹੀ। ਅੱਜ ਕਿਹੜੇ ਕਾਰਨਾਂ ਕਰਕੇ ਅਸੀਂ ਹਾਸ਼ੀਏ 'ਤੇ ਗਏ ਹਾਂ, ਉਹਨਾਂ ਨੂੰ ਅਸੀਂ ਲੱਭਣ ਦਾ ਯਤਨ ਕਰਦੇ ਹਾਂ।
ਡਾਕਟਰ ਸਾਹਿਬ, ਤੁਹਾਨੂੰ ਇਹ ਵੀ ਲੱਗਦਾ ਹੋਊਗਾ ਕਿ ਲੋਕਾਂ ਨੂੰ ਵੀ ਲੱਗਦਾ ਕਿ ਜੋ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਹੈ, ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਉਹ ਹਾਸ਼ੀਏ 'ਤੇ ਚਲੀ ਗਈ ਸੀ ਦੋ ਹਜ਼ਾਰ ਬਾਈ ਦੇ ਵਿੱਚ, ਕੀ ਲੱਗਦਾ ਫਿਰ ਫਿਰ ਤੋਂ ਸੁਰਜੀਤ?
ਨਹੀਂ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈਗੀ। ਮੁੜ ਤੋਂ ਸੁਰਜੀਤ ਕਰਨ ਵਾਸਤੇ ਜਦੋਂ ਅਸੀਂ ਯਤਨ ਸੁਹਿਰਦ ਹੋ ਕੇ ਆਰੰਭਾਂਗੇ, ਬਿਲਕੁਲ ਸੁਰਜੀਤ ਹੋਊ। ਅਸੀਂ ਇੱਦਾਂ ਦਾ ਢਾਂਚਾ ਚਾਹੁੰਦੇ ਹਾਂ ਕਿ ਅਕਾਲੀ ਦਲ ਦਾ ਜਿਹੜਾ ਕੇਡਰ ਹੈ, ਉਹਦਾ ਵਰਕਰ ਹੈ, ਉਹਦੇ ਅਹੁਦੇਦਾਰ ਨੇ, ਭਾਵੇਂ ਪੰਜਾਬ ਦਾ ਪ੍ਰਧਾਨ ਹੈ, ਉਹਦੇ ਅੰਦਰ ਕਿਸੇ ਵੀ ਅਹੁਦੇ ਦੀ ਭਾਵਨਾ ਨਾ ਹੋਵੇ, ਉਹ ਰਾਜਨੀਤਿਕ।